ਮਿੱਤਰੋ, ਤੁਹਾਨੂੰ ਅੱਜ ਲਾਲ ਚੰਬੀ ਘੋੜੀ ਦਿਖਾਉਣ ਲੱਗਿਆ ਆਪਾਂ ਤੇ ਗੱਬਣ ਘੋੜੀ ਆ। ਕਈ ਮਿੱਤਰ ਪਿਆਰੇ ਗੱਬਣ ਘੋੜੀ ਭਾਲ ਰਹੇ ਹੁੰਦੇ ਨੇ ਨਵੇਂ ਬੰਦੇ, ਵੀ ਆਪਾਂ ਨੂੰ ਕੋਈ ਚੰਗੀ ਜੀ ਘੋੜੀ ਮਿਲ ਜੇ ਗੱਬਣ ਘਰੇ ਰੱਖਣ ਵਾਸਤੇ, ਬੱਚਿਆਂ ਲਈ, ਨੁਕਰੇ ਬੱਚੇ ਦੇਣ ਵਾਲੀ ਘੋੜੀ ਆ। ਪਹਿਲਾਂ ਨੇ ਨੁਕਰਾ ਬੱਚਾ ਦਿੱਤਾ ਹੋਇਆ ਤੇ ਸਾਰੀ ਡਿਟੇਲ ਆਪਾਂ ਤੁਹਾਨੂੰ ਸਾਂਝੀ ਕਰਾਂਗੇ, ਵੀਡੀਓ 'ਚ ਐਂਡ ਤੱਕ ਬਣੇ ਰਹੋ ਆਪਣੀ ਨਾਲ। ਤੇ ਬਾਕੀ ਜੇ ਕੋਈ ਮਿੱਤਰ ਪਿਆਰਾ ਆਪਣੇ ਚੈਨਲ ਤੇ ਐਡ ਲਗਵਾਉਣੀ ਚਾਹੁੰਦਾ, ਆਪਣਾ ਨੰਬਰ ਵੀਡੀਓ ਦੇ ਐਂਡ ਵਿੱਚ ਦਿੱਤਾ ਹੋਇਆ, ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਘਰੇ ਬੈਠੇ ਸੇਲ ਕਰਵਾ ਸਕਦੇ ਹੋ। ਤੇ ਗੱਲ ਕਰਦੇ ਆ ਇਸ ਘੋੜੀ ਦੀ, ਸ਼ਕੀਨ ਬਹੁਤ ਆ, ਕੰਨਾਂ ਕੁੰਨਾਂ ਦੀ ਸੋਹਣੀ ਆ, ਚੈੱਕ ਕਰੋ ਤੁਸੀਂ, ਭੌਰੀ ਵੀ ਵਧੀਆ ਉੱਚੀ ਆ ਤੇ ਬਾਕੀ ਬਾਡੀ ਬਣਤਰ ਦੀ ਸੋਹਣੀ ਆ, ਪਲੀ ਹੋਈ ਘੋੜੀ ਆ, ਕੋਈ ਕਿਸੇ ਪਾਸਿਓਂ ਲਿੱਸੀ ਨਹੀਂ। ਘੋੜੀ ਦੋਸਤੋ 8 ਮਹੀਨਿਆਂ ਦੀ ਗੱਬਣ, ਚੈੱਕ ਪਾਸ ਆ। ਆ ਤੁਸੀਂ ਸਕਰੀਨ ਤੇ ਚੈਂਪੀਅਨ ਬਾਦਸ਼ਾਹ ਘੋੜਾ ਦੇਖ ਰਹੇ ਹੋ। ਇਸ ਘੋੜੇ ਦਾ ਅੱਗੇ ਬੱਚਾ ਗਾ ਬਹੁਤ ਚੰਗੀ ਹਾਈਟ ਦਾ, ਉਸ ਘੋੜੇ ਤੋਂ ਇਹ ਗੱਬਣ ਆ ਤੇ ਪਹਿਲਾਂ ਨੇ ਨੁਕਰਾ ਬੱਚਾ ਦਿੱਤਾ, ਇਸ ਵਾਰ ਇਹ 8 ਮਹੀਨਿਆਂ ਦੀ ਗੱਬਣ ਆ। ਬਾਲ ਭੋਰੀਆਂ ਦੀ ਬਿਲਕੁਲ ਸਾਫ਼ ਆ ਦੋਸਤੋ ਘੋੜੀ। ਹਾਈਟ ਇਹਦੀ 60 ਇੰਚ ਆ ਘੋੜੀ ਦੀ ਤੇ ਸਵਾਰੀ ਵਗੈਰਾ ਕਰਾਉਂਦੀ ਆ। ਇਹ ਪੰਜਾਬਾ ਸਟੱਡ ਫਾਰਮ ਦੇ ਉੱਪਰ ਖੜੀ ਆ ਦੋਸਤੋ, ਜ਼ਿਲ੍ਹਾ ਬਾਈਆਂ ਨੂੰ ਸ੍ਰੀ ਮੁਕਤਸਰ ਸਾਹਿਬ ਪੈ ਜਾਂਦਾ। ਪੰਜਾਬਾ ਸਟੱਡ ਫਾਰਮ, ਜਿੱਥੇ ਚਾਰ ਵਾਰ ਦਾ ਚੈਂਪੀਅਨ ਘੋੜਾ ਬਾਦਸ਼ਾਹ, ਉਸ ਫਾਰਮ ਦੇ ਉੱਪਰ ਮੌਜੂਦ ਆ ਘੋੜੀ। ਬਾਈ ਰੋਸ਼ਨ ਪ੍ਰਿੰਸ ਦਾ ਨੰਬਰ ਤੁਹਾਨੂੰ ਸਕਰੀਨ ਤੇ ਦੇਤਾ, ਗੱਲਬਾਤ ਕਰ ਲਿਓ। ਮੁੱਲਵਾੜੀ ਦੀ ਗੱਲਬਾਤ ਆ ਜਿਹੜੀ, ਉਹ ਵੀ ਤੁਸੀਂ ਕਰ ਲਿਓ। ਤੁਸੀਂ ਜਾ ਕੇ ਦੇਖ ਪਰਖ ਕੇ ਆਪਣੀ ਜ਼ਿੰਮੇਵਾਰੀ ਤੇ ਇਹ ਘੋੜੀ ਖਰੀਦ ਸਕਦੇ ਹੋ। ਤੇ ਨਾਲ ਹੀ ਆਪਣਾ ਨੰਬਰ ਚੱਲ ਰਿਹਾ ਸਕਰੀਨ ਦੇ ਉੱਪਰ। ਜੇ ਕੋਈ ਮਿੱਤਰ ਪਿਆਰਾ ਆਪਣੇ ਚੈਨਲ ਤੇ ਐਡ ਲਗਵਾਉਣੀ ਚਾਹੁੰਦਾ ਜਾਂ ਆਪਣੇ ਜਾਨਵਰ ਦੀ ਐਡ ਕਰਵਾਉਣੀ ਆ ਕਿਸੇ ਨੇ ਆਪਣੇ ਫਾਰਮ ਤੇ, ਤਾਂ ਤੁਸੀਂ ਆਪਣੇ ਨਾਲ ਗੱਲਬਾਤ ਕਰ ਸਕਦੇ ਹੋ ਆਪਣੇ ਨੰਬਰ ਤੇ। ਤੇ ਬਾਕੀ ਵੀਡੀਓ ਸ਼ੇਅਰ ਕਰ ਦਿਓ ਦੋਸਤੋ, ਤੁਹਾਡਾ ਜਾਨਵਰ ਘਰੇ ਬੈਠਿਆਂ ਦੀ ਸੇਲ ਹੋ ਜਾਊਗਾ। ਧੰਨਵਾਦ ਦੋਸਤੋ।